ਹੈਲੋ ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਉਣ ਲੱਗੇ ਹਾਂ ਜੀ ਪ੍ਰਿੰਟ ਦੇ ਵਿੱਚ। ਇਹ ਬ੍ਰਾਂਡ ਦੇ ਪ੍ਰਿੰਟਡ ਸੂਟ ਨੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਾਫੀ ਤੁਹਾਨੂੰ ਸੂਟ ਦਿਖਾਵਾਂਗੇ ਤੇ ਬਹੁਤ ਸੋਹਣੇ ਪ੍ਰਿੰਟ ਨੇ, ਬ੍ਰਾਂਡ ਦੇ ਪ੍ਰਿੰਟ ਨੇ ਜੀ। ਥੋੜ੍ਹੇ ਜਿਹੇ ਸੂਟ ਹੁੰਦੇ ਤਾਂ ਮਹਿੰਗੇ ਨੇ, ਪਰ ਬਹੁਤ ਸੋਹਣੀ ਇਹਦੀ ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ ਤੇ ਅਲੱਗ-ਅਲੱਗ ਇਹ ਜਿਹੜੇ ਪ੍ਰਿੰਟ ਨੇ, ਨੋਰਮਲ ਜਿਹੜੀਆਂ ਕੰਪਨੀਆਂ ਦੇ ਵਿੱਚ ਨਹੀਂ ਬਣਦੇ ਹੈਗੇ, ਇਹ ਵਧੀਆ ਬ੍ਰਾਂਡ ਦੇ ਵਿੱਚ ਹੀ ਸੂਟ ਬਣਦੇ ਨੇ ਜੀ। ਠੀਕ ਹੈ, ਬਾਕੀ ਤੁਸੀਂ ਜਿਹੜਾ ਵੀ ਸੂਟ ਲੈਣਾ ਹੋਇਆ ਜੀ, ਸਕਰੀਨ ਦੇ ਉੱਪਰ ਨੰਬਰ ਸ਼ੋਅ ਹੁੰਦਾ ਆ, ਤੁਸੀਂ ਆਪਣਾ ਸੂਟ ਜਿਹੜਾ ਬੁਕਿੰਗ ਕਰਵਾ ਸਕਦੇ ਹੋ ਤੇ ਜਲਦੀ ਜਲਦੀ ਸੂਟ ਬੁਕਿੰਗ ਕਰਵਾਇਓ ਜੀ, ਕਿਉਂਕਿ ਪ੍ਰਿੰਟਡ ਸੂਟ ਕਾਫੀ ਜਲਦੀ ਸੇਲ ਹੋ ਜਾਂਦੇ ਨੇ। ਤੇ ਇਹਦੇ 'ਚ ਜਿਹੜੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਿੰਟ ਦਿਖਾਇਆ ਜੀ, ਚਾਰ ਕਲਰ ਸੀਗੇ ਇਹਦੇ 'ਚ ਤੇ ਚਾਰੋਂ ਕਲਰ ਬਹੁਤ ਸੋਹਣੇ ਨੇ। ਤੁਸੀਂ ਜਿਹੜਾ ਵੀ ਸੂਟ ਲੈਣਾ ਚਾਹੁੰਦੇ ਹੋ ਤੇ ਤੁਸੀਂ ਲੈ ਸਕਦੇ ਹੋ। ਬਰਬਰੀ ਚੈੱਕ ਦੀ ਇਹ ਕੁਆਲਿਟੀ ਹੈ, ਇਹਦੇ 'ਚ ਬਰਬਰੀ ਚੈੱਕ ਬਣਿਆ ਹੋਇਆ ਸੀਗਾ। ਤੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਸੂਟ ਦਿਖਾਏ ਨੇ ਜੀ, ਇਹ ਵੀ ਬਹੁਤ ਸੋਹਣਾ ਮਟੀਰੀਅਲ ਹੈ, ਮੋਡਾਲ ਕਾਟਨ ਦੇ ਵਿੱਚ ਇਹ ਸੂਟ ਬਣਿਆ ਹੋਇਆ ਤੇ ਤੁਸੀਂ ਇਹ ਸੂਟ ਲੈ ਸਕਦੇ ਹੋ। ਸਰਦਾਰੀ ਲੁੱਕ ਵਾਲੇ ਸੂਟ ਨੇ ਜੀ। ਇਹ ਵਿਦਆਊਟ ਦੁਪੱਟਾ ਸੂਟ ਨੇ, ਇਹਨਾਂ ਦੇ ਨਾਲ ਦੁਪੱਟਾ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਜੀ, ਦੁਪੱਟਾ ਵੀ ਲਗਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਸੂਟ ਲੈ ਸਕਦੇ ਹੋ। ਬਾਕੀ ਇਹਨਾਂ ਦੇ ਸਭ ਦੇ ਅਲੱਗ-ਅਲੱਗ ਪ੍ਰਾਈਸ ਨੇ, ਤੁਸੀਂ ਵਟਸਐਪ ਦੇ ਉੱਪਰ ਸਕਰੀਨਸ਼ਾਟ ਲੈ ਕੇ ਪ੍ਰਾਈਸ ਪੁੱਛ ਸਕਦੇ ਹੋ। ਕਲਰ ਬਹੁਤ ਪਿਆਰੇ ਨੇ ਜੀ ਇਹਨਾਂ ਦੇ ਸਾਰਿਆਂ ਦੇ ਤੇ ਪ੍ਰਿੰਟਡ ਸੂਟ ਇਹ ਅੱਜ ਵਾਲੇ ਰਹਿਣ ਵਾਲੇ ਨੇ ਸਾਰੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਉਂਦੇ ਹੋਣਗੇ। ਨੈਕਸਟ ਵੀ ਪ੍ਰਿੰਟ ਬਹੁਤ ਸੋਹਣਾ ਜੀ ਤੇ ਬਾਕੀ ਇਹ ਸੂਟ ਤੁਹਾਨੂੰ ਆਲ ਓਵਰ ਹੀ ਮਿਲਣਗੇ, ਕਿਉਂਕਿ ਇਹਦੇ 'ਚ 2.5 ਮੀਟਰ ਦੀ ਕੱਟ ਨਹੀਂ ਹੈਗੀ ਜੀ ਤੇ ਆਲ ਓਵਰ ਤੁਸੀਂ ਇਹ ਸੂਟ ਲੈ ਸਕਦੇ ਹੋ। ਤੁਸੀਂ ਆਪਣੇ ਵੱਲੋਂ ਜੇ ਮੈਚਿੰਗ ਬਣਾਉਣੀ ਹੈ ਤਾਂ ਦੋ ਸ਼ਰਟਾਂ ਦੇ ਨਾਲ ਮੈਚਿੰਗ ਸਲਵਾਰਾਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣੇ ਪ੍ਰਿੰਟਡ ਸੂਟ ਨੇ, ਬ੍ਰਾਂਡ ਦੇ ਸੂਟ ਨੇ ਜੀ। ਟਿਸਟਾ ਬ੍ਰਾਂਡ ਦੇ ਵੀ ਰਹਿਣਗੇ ਜੀ, ਰੀਵਾ ਬ੍ਰਾਂਡ ਦੇ ਵੀ ਰਹਿਣਗੇ, ਬਰਬਰੀ ਚੈੱਕ ਦੇ ਵੀ ਹੈਗੇ ਨੇ ਜੀ, ਮੋਡਾਲ ਕਾਟਨ ਦੇ ਵੀ ਹੈਗੇ ਨੇ। ਤੇ ਜਿਹੜੀਆਂ ਭੈਣਾਂ ਬ੍ਰਾਂਡ ਦੇ ਸੂਟ ਪਾਉਂਦੀਆਂ ਨੇ ਜੀ, ਉਹਨਾਂ ਨੂੰ ਪਤਾ ਹੁੰਦਾ ਕੰਪਨੀ ਦਾ। ਤੇ ਬਹੁਤ ਸੋਹਣੇ ਸੂਟ ਨੇ, ਦੇਖੋ ਬਲੈਕ ਸੂਟ ਕਿੰਨਾ ਸੋਹਣਾ ਆ। ਬਲੈਕ ਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਵੀ ਕਰਾ ਸਕਦੇ ਹੋ। ਤੇ ਨੈਕਸਟ ਸੂਟ ਵੀ ਹੈਗਾ ਆ ਬਹੁਤ ਸੋਹਣਾ ਮਹਿਰੂਨ ਜਿਹੇ ਕਲਰ ਦਾ, ਪ੍ਰਿੰਟ ਬਹੁਤ ਸੋਹਣਾ ਜੀ ਇਹਦਾ। ਜਿਹੜਾ ਵੀ ਤੁਸੀਂ ਸੂਟ ਲੈਣਾ ਪਸੰਦ ਕਰਦੇ ਹੋ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਵਟਸਐਪ ਦੇ ਉੱਪਰ ਜ਼ਰੂਰ ਆਰਡਰ ਕਰਿਓ। ਤੇ ਇਹ ਲਿਮਟਿਡ ਜਿਹਾ ਸਟਾਕ ਹੁੰਦਾ ਜੀ, ਇਹ ਵਧੀਆ ਵਾਲੇ ਸੂਟ ਕਈ ਵਾਰੀ ਦੁਬਾਰਾ ਨਹੀਂ ਵੀ ਆਉਂਦੇ ਹੈਗੇ। ਤੇ ਬਹੁਤ ਸੋਹਣੇ ਇਹਦੇ ਸਾਰਿਆਂ ਦੇ ਪ੍ਰਿੰਟ ਸੀਗੇ, ਉਮੀਦ ਕਰਦੇ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਤੇ ਜਿਹੜਾ ਵੀ ਤੁਸੀਂ ਸੂਟ ਲੈਣਾ ਹੋਇਆ ਜੀ, ਵਟਸਐਪ ਦਾ ਨੰਬਰ ਉਹਦੇ ਸਕਰੀਨ ਦੇ ਉੱਪਰ ਆਈ ਜਾਂਦਾ ਆ ਤੇ ਤੁਸੀਂ ਇਹਦੇ ਉੱਪਰ ਸਾਨੂੰ ਆਰਡਰ ਕਰ ਸਕਦੇ ਹੋ। ਬਾਕੀ ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਏ ਨੇ ਜੀ, ਬਹੁਤ ਸੋਹਣੇ ਦਿਖਾਏ ਨੇ, ਟਿਸਟਾ ਬ੍ਰਾਂਡ ਦੇ ਦਿਖਾਏ ਨੇ ਤੇ ਸਾਰੇ ਸੂਟ ਜਿਹੜੇ ਅਲੱਗ-ਅਲੱਗ ਬ੍ਰਾਂਡ ਦੇ ਰਹਿਣਗੇ। ਤੁਸੀਂ ਦੱਸਿਓ ਜੀ ਤੁਹਾਨੂੰ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। Thank you.